ਇੱਕ ਬਹੁਤ ਵੱਡੀ ਸਮੱਸਿਆ ਜੋ ਕਿ ਨੱਬੇ ਪਰਸੈਂਟ ਲੋਕਾਂ ਨੂੰ ਤਬਾਹ ਕਰ ਦਿੰਦੀ ਹੈ, ਲੋਕ ਕੀ ਸੋਚਣਗੇ? ਮੈਂ ਇਹ ਕੰਮ ਕਰਾਂਗਾ ਪਰ ਲੋਕ ਮੇਰੇ ਬਾਰੇ ਕੀ ਸੋਚਣਗੇ? ਜੇਕਰ ਮੈਂ ਫੇਲ ਹੋ ਗਿਆ ਤਾਂ ਲੋਕ ਮੇਰੇ ਤੇ ਹੱਸਣਗੇ। ਮੈਨੂੰ ਇਹ ਕਰਨਾ ਚਾਹੀਦਾ ਹੈ ਪਰ ਲੋਕ ਮੈਨੂੰ ਪਸੰਦ ਹੀ ਨਹੀਂ ਕਰਨਗੇ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੀਆਂ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਜ਼ਰੂਰ ਕਰਾਂਗੀ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਤਾਂ ਜੋ ਤੁਹਾਨੂੰ ਹਰ ਇੱਕ ਪੁਆਇੰਟ ਦੀ ਪ੍ਰੋਪਰ ਜਾਣਕਾਰੀ ਮਿਲ ਸਕੇ। ਅਸੀਂ ਅਕਸਰ ਹੀ ਸੋਚਦੇ ਹਾਂ ਕਿ ਸਾਡੀ ਜ਼ਿੰਦਗੀ ਬਹੁਤ ਹੀ ਮੁਸ਼ਕਿਲ ਹੈ, ਹਰ ਪਾਸੇ ਮਸਲੇ ਹੀ ਮਸਲੇ ਨੇ। ਕਿਸੇ ਨੂੰ ਪੈਸੇ ਦੀ ਚਿੰਤਾ, ਕਿਸੇ ਨੂੰ ਨੌਕਰੀ ਦੀ ਚਿੰਤਾ, ਕਿਸੇ ਨੂੰ ਲੋਕਾਂ ਦੀ ਸੋਚ ਦੀ ਹੀ ਚਿੰਤਾ ਖਾਈ ਜਾ ਰਹੀ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਸਭ ਤਕਲੀਫਾਂ ਅਸੀਂ ਆਪਣੀ ਸੋਚ ਦੇ ਨਾਲ ਹੀ ਵਧਾ ਰਹੇ ਹਾਂ? ਤੁਸੀਂ ਆਪਣੇ ਹੀ ਦਿਮਾਗ ਦੇ ਵਿੱਚ ਅਜਿਹੇ ਅਜਿਹੇ ਖਿਆਲ ਪੈਦਾ ਕਰ ਲੈਂਦੇ ਹੋ ਜੋ ਤੁਹਾਨੂੰ ਹਾਰਨ ਲਈ ਹੌਸਲਾ ਦਿੰਦੇ ਨੇ। ਪਰ ਅਸਲ ਸੱਚ ਕੀ ਹੈ? ਅਸਲ ਸੱਚ ਤਾਂ ਇਹੀ ਹੈ ਨਾ ਕਿ ਜੇਕਰ ਤੁਸੀਂ ਆਪਣੀ ਸੋਚ ਨੂੰ ਹੀ ਆਪਣੀ ਜਿੱਤ ਬਣਾ ਲਓ ਤਾਂ ਕੋਈ ਵੀ ਦੁਨੀਆ ਦੀ ਤਾਕਤ ਤੁਹਾਨੂੰ ਹਰਾ ਹੀ ਨਹੀਂ ਸਕਦੀ। ਤੁਸੀਂ ਜਿਹੜਾ ਬੀਜ ਬੀਜੋਗੇ ਤੁਹਾਨੂੰ ਫਲ ਵੀ ਤੇ ਉਹੀ ਮਿਲੇਗਾ। ਜੇ ਕਿਸੇ ਕਿਸਾਨ ਨੇ ਆਪਣੇ ਖੇਤ ਵਿੱਚ ਬੀਜ ਬੀਜਣੇ ਨੇ, ਜੇਕਰ ਉਹ ਚੰਗੇ ਬੀਜ ਬੀਜੇਗਾ ਤਾਂ ਚੰਗੇ ਹੀ ਫਲ ਲਵੇਗਾ। ਜੇਕਰ ਉਹ ਬੀਜ ਹੀ ਮਾੜਾ ਬੀਜ ਦੇਵੇਗਾ ਤਾਂ ਕੀ ਫਿਰ ਉਹ ਵਧੀਆ ਫਲ ਦੀ ਉਮੀਦ ਰੱਖ ਸਕਦਾ ਹੈ? ਤੁਸੀਂ ਆਪਣੇ ਦਿਮਾਗ ਦੇ ਵਿੱਚ ਅਜਿਹੀ ਸੋਚ ਪੈਦਾ ਕਰੋ ਜੋ ਤੁਹਾਡੀ ਜ਼ਿੰਦਗੀ ਦੀ ਹਕੀਕਤ ਬਣ ਜਾਂਦੀ ਹੈ। ਜੇ ਤੁਸੀਂ ਸੋਚੋ ਕਿ ਮੈਨੂੰ ਇਹ ਕੰਮ ਕਰਨਾ ਆਉਂਦਾ ਹੈ ਤਾਂ ਤੁਸੀਂ ਇੱਕ ਨਾ ਇੱਕ ਦਿਨ ਇਹ ਕੰਮ ਜ਼ਰੂਰ ਕਰ ਲਵੋਗੇ। ਪਰ ਜੇ ਤੁਸੀਂ ਸੋਚਦੇ ਹੋ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ ਤਾਂ ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਹੀ ਹਾਰ ਮੰਨ ਜਾਂਦੇ ਹੋ ਤੇ ਜ਼ਿੰਦਗੀ ਦਾ ਕੋਈ ਇਹੋ ਜਿਹਾ ਦਿਨ ਨਹੀਂ ਜਦ ਤੁਸੀਂ ਉਸ ਕੰਮ ਨੂੰ ਕਰ ਲਵੋਗੇ। ਹੰਡਰਡ ਪਰਸੈਂਟ ਲੋਕਾਂ ਦੇ ਵਿੱਚ ਇਹੀ ਦਿੱਕਤ ਹੈ ਕਿ ਉਹ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਸੋਚ ਲੈਂਦੇ ਨੇ ਕਿ ਮੈਂ ਇਹ ਕੰਮ ਕਰ ਹੀ ਨਹੀਂ ਸਕਦਾ। ਤੁਸੀਂ ਟਰਾਈ ਕਰਨ ਤੋਂ ਬਿਨਾਂ ਐਡਾ ਡਿਸੀਜਨ ਕਿਵੇਂ ਲੈ ਸਕਦੇ ਹੋ? ਤੇ ਫਿਰ ਉੱਥੇ ਪਰਮਾਤਮਾ ਵੀ ਤੁਹਾਡੀ ਹੈਲਪ ਨਹੀਂ ਕਰ ਸਕਦੇ। ਜੋ ਸਕਸੈਸਫੁਲ ਲੋਕ ਹੁੰਦੇ ਨੇ ਉਹ ਪਹਿਲਾਂ ਹੀ ਸੋਚ ਲੈਂਦੇ ਨੇ ਕਿ ਉਹਨਾਂ ਨੇ ਜਿੱਤਣਾ ਹੀ ਹੈ ਤੇ ਉਹ ਜ਼ਰੂਰ ਜਿੱਤਦੇ ਨੇ। ਤੇ ਬਾਕੀ ਸਾਰੇ ਲੋਕ ਜ਼ਿਆਦਾਤਰ ਇਹੀ ਸੋਚ ਵਿੱਚ ਬੈਠੇ ਰਹਿੰਦੇ ਨੇ ਕਿ ਉਹਨਾਂ ਨੂੰ ਨਤੀਜੇ ਹੀ ਨਹੀਂ ਮਿਲਣੇ। ਤਾਂ ਫਿਰ ਉੱਥੇ ਤੁਸੀਂ ਆਪਣੇ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਵੀ ਕੋਈ ਦੋਸ਼ ਨਹੀਂ ਲਗਾ ਸਕਦੇ, ਕਿਉਂਕਿ ਕਿਸਮਤ ਤਾਂ ਉਸ ਰੱਬ ਨੇ ਤੁਹਾਨੂੰ ਦੇ ਦਿੱਤੀ, ਬਾਕੀ ਵਰਤਣਾ ਕਿਵੇਂ ਹੈ ਉਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਅਗਰ ਆਪਣੇ ਕਿਸੇ ਕੰਮ ਦੇ ਵਿੱਚ ਪੈਰ ਰੱਖੋਗੇ ਤਾਂ ਪਰਮਾਤਮਾ ਵੀ ਤੁਹਾਡੇ ਨਾਲ ਆਪਣੀ ਬਾਂਹ ਦਾ ਸਹਾਰਾ ਦੇ ਕੇ ਹਮੇਸ਼ਾ ਤੁਹਾਡੇ ਪਿੱਛੇ ਖੜੇ ਰਹਿਣਗੇ। ਜਦ ਤੁਸੀਂ ਸ਼ੁਰੂ ਹੀ ਨਹੀਂ ਕਰੋਗੇ ਤਾਂ ਫਿਰ ਪਰਮਾਤਮਾ ਵੀ ਉੱਥੇ ਤੁਹਾਡੀ ਮਦਦ ਕਿਵੇਂ ਕਰ ਸਕਦੇ ਨੇ? ਜ਼ਰਾ ਸੋਚੋ ਕਿ ਤੁਸੀਂ ਲੋਕਾਂ ਦੀ ਸੋਚ ਵਿੱਚ ਹੀ ਫਸੇ ਰਹੋਗੇ ਕਿ ਜਾਂ ਆਪਣਾ ਰਾਹ ਵੀ ਬਣਾ ਲਵੋਗੇ। ਇੱਕ ਵੱਡੀ ਸਮੱਸਿਆ ਜੋ ਕਿ ਨੱਬੇ ਪਰਸੈਂਟ ਲੋਕਾਂ ਨੂੰ ਤਬਾਹ ਕਰ ਦਿੰਦੀ ਹੈ ਕਿ ਲੋਕ ਕੀ ਸੋਚਣਗੇ। ਮੈਂ ਇਹ ਕੰਮ ਕਰਾਂਗਾ ਪਰ ਲੋਕ ਮੇਰੇ ਬਾਰੇ ਕੀ ਸੋਚਣਗੇ? ਜੇ ਮੈਂ ਫੇਲ ਹੋ ਗਿਆ ਤਾਂ ਲੋਕ ਫਿਰ ਮੇਰੇ ਤੇ ਹੱਸਣਗੇ। ਮੈਨੂੰ ਇਹ ਕਰਨਾ ਚਾਹੀਦਾ ਹੈ ਪਰ ਲੋਕ ਮੈਨੂੰ ਪਸੰਦ ਹੀ ਨਹੀਂ ਕਰਨਗੇ। ਇਸ ਸੰਸਾਰ ਵਿੱਚ ਕੋਈ ਵੀ ਇਨਸਾਨ ਲੋਕਾਂ ਦੀ ਸੋਚ ਨਹੀਂ ਬਦਲ ਸਕਦਾ।
ਪਰ ਤੁਸੀਂ ਆਪਣੀ ਸੋਚ ਜ਼ਰੂਰ ਬਦਲ ਸਕਦੇ ਹੋ। ਜਦੋਂ ਵੀ ਕੋਈ ਨਵੀਂ ਚੀਜ਼ ਬਣਦੀ ਹੈ ਤਾਂ ਲੋਕ ਪਹਿਲਾਂ ਉਹਨੂੰ ਪਸੰਦ ਨਹੀਂ ਕਰਦੇ, ਪਰ ਜਦੋਂ ਉਹ ਚੀਜ਼ ਮਹਿੰਗੀ ਹੋ ਜਾਂਦੀ ਹੈ ਤਾਂ ਲੋਕ ਉਸ ਨੂੰ ਖਰੀਦਣ ਲਈ ਤਿਆਰ ਹੋ ਜਾਂਦੇ ਨੇ। ਲੋਕ ਤੁਹਾਡੀ ਕਦਰ ਨਹੀਂ ਕਰਦੇ ਕਿਉਂਕਿ ਤੁਸੀਂ ਅਜੇ ਉਹ ਬਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜੋ ਤੁਸੀਂ ਬਣ ਸਕਦੇ ਸੀ। ਜੇ ਮੈਂ ਗੱਲ ਕਰਾਂ ਅੱਜ ਦੀ ਨੌਜਵਾਨ ਪੀੜ੍ਹੀ ਦੀ, ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਤੇ ਹਮੇਸ਼ਾ ਇਹੀ ਚੱਲਦਾ ਰਹਿੰਦਾ ਹੈ ਕਿ ਅਸੀਂ ਅੱਜ ਮਿਹਨਤ ਕਰੀਏ ਤੇ ਕੱਲ੍ਹ ਹੀ ਸਾਨੂੰ ਨਤੀਜੇ ਵੀ ਮਿਲ ਜਾਣ। ਪਰ ਕੀ ਇਹ ਕਿਸੇ ਕਿਸਾਨ ਨਾਲ ਵੀ ਕਦੇ ਇਦਾਂ ਹੋਇਆ? ਜਦੋਂ ਕਿਸਾਨ ਬੀਜ ਬੀਜਦਾ ਹੈ ਤਾਂ ਉਹ ਇਹੀ ਭਰੋਸਾ ਰੱਖ ਕੇ ਬੀਜਦਾ ਹੈ ਕਿ ਉਸ ਦੀ ਮਿਹਨਤ ਦਾ ਫਲ ਇੱਕ ਦਿਨ ਉਸ ਨੂੰ ਜ਼ਰੂਰ ਮਿਲੇਗਾ, ਨਾ ਕਿ ਇਹ ਸੋਚਦਾ ਹੈ ਕਿ ਅੱਜ ਮੈਂ ਫਸਲ ਦੇ ਵਿੱਚ ਬੀਜ ਖਿਲਾਰਿਆ ਹੈ ਤੇ ਰਾਤੋਂ ਰਾਤ ਮੈਨੂੰ ਸਵੇਰ ਤੱਕ ਫਲ ਵੀ ਮਿਲ ਜਾਵੇਗਾ। ਤਾਂ ਫਿਰ ਤੁਸੀਂ ਰਾਤੋਂ ਰਾਤ ਫਲ ਕਿਵੇਂ ਲੈ ਸਕਦੇ ਹੋ? ਇਹ ਚੀਜ਼ ਨੂੰ ਸੋਚ ਕੇ ਤੁਸੀਂ ਮਿਹਨਤ ਕਿਉਂ ਨਹੀਂ ਕਰਦੇ? ਸਾਡੀ ਜ਼ਿੰਦਗੀ ਵਿੱਚ ਵੀ ਇੱਕ ਕਿਸਾਨ ਦੀ ਜ਼ਿੰਦਗੀ ਵਾਂਗ ਹੀ ਹੁੰਦਾ ਹੈ। ਤੁਸੀਂ ਅੱਜ ਮਿਹਨਤ ਜੋ ਕਰ ਰਹੇ ਹੋ, ਉਸ ਦਾ ਫਲ ਤੁਹਾਨੂੰ ਕੱਲ੍ਹ ਨਹੀਂ ਤਾਂ ਪਰਸੋਂ ਜ਼ਰੂਰ ਮਿਲੇਗਾ। ਜੇਕਰ ਤੁਸੀਂ ਆਪਣੀ ਸੋਚ ਨੂੰ ਹੀ ਆਪਣੀ ਜਿੱਤ ਬਣਾਉਣ ਲਈ ਤਿਆਰ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਮੈਂ ਆਪਣੀ ਸੋਚ ਨੂੰ ਜ਼ਰੂਰ ਬਦਲਾਂਗਾ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਛੋਟਾ ਜਿਹਾ ਕਦਮ ਅੱਜ ਦੀ ਇਸ ਵੀਡੀਓ ਤੋਂ ਸ਼ੁਰੂ ਕਰ ਸਕਦੇ ਹੋ ਕਿ ਆਪਣੀ ਸੋਚ ਨੂੰ ਬਦਲ ਸਕਦੇ ਹੋ, ਤਾਂ ਅਸੀਂ ਅਗਲੀ ਵੀਡੀਓ ਵਿੱਚ ਤੁਹਾਨੂੰ ਹੋਰ ਵੀ ਇਵੇਂ ਦੀਆਂ ਬਹੁਤ ਸਾਰੀਆਂ ਗੱਲਾਂ ਦੱਸਾਂਗੇ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਤਾਂ ਯਕੀਨ ਮੰਨਿਓ, ਜਿਸ ਦਿਨ ਤੁਸੀਂ ਠਾਣ ਲਿਆ ਆਪਣੀ ਜ਼ਿੰਦਗੀ ਨੂੰ ਬਦਲਣ ਦਾ, ਤਾਂ ਵਾਹਿਗੁਰੂ ਪਰਮਾਤਮਾ ਵੀ ਤੁਹਾਡੀ ਜ਼ਿੰਦਗੀ ਨੂੰ ਉਸ ਦਿਨ ਹੀ ਬਦਲ ਸਕਦੇ ਨੇ। ਇੱਥੇ ਕੋਈ ਚਮਤਕਾਰ ਨਹੀਂ ਹੋਣਾ, ਮਿਹਨਤ ਤੁਹਾਨੂੰ ਹੀ ਕਰਨੀ ਪੈਣੀ ਹੈ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।